ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਉਸ ਜਗ੍ਹਾ ਦੇ ਜਿੱਥੇ ਅਸੀਂ ਬਚਪਨ 'ਚ ਬਹੁਤ ਖੇਡੇ ਆਂ, ਬਹੁਤ ਨਹਾਤੇ ਆਂ। ਜ਼ਿੰਦਗੀ ਦਾ ਬਹੁਤ ਮਤਲਬ ਲੰਮਾ ਸਮਾਂ ਇੱਥੇ ਅਸੀਂ ਹੰਢਾਇਆ ਸੀ। ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਸੀ, ਟਾਈਮ ਨਾਲ ਅਸੀਂ ਆ ਜਾਂਦੇ ਸੀ ਖੁੱਦੋ ਖੁੰਡੀ ਤੇ ਲਟਰਮ ਪਟਰਮ ਅਸੀਂ ਤੇ ਇੱਥੇ ਸਾਰੀ ਦਿਹਾੜੀ ਨਹਾਈ ਜਾਣਾ। ਆਹ ਛੱਪੜ, ਇਹ ਛੱਪੜ ਆਪਣੇ ਪਿੰਡ ਭਰਾਈਆਂ ਵਾਲਾ ਛੱਪੜ ਆ ਤੇ ਪਿੰਡ ਦੀ ਇਹ ਸ਼ਾਨ ਆ, ਸਿਵਿਆਂ ਦੇ ਨਾਲ ਆ ਤੇ ਇੱਕ ਪਾਸੇ ਵਾਟਰ ਬਾਕਸ ਆ। ਤੇ ਮੈਂ ਆਪਦੀ ਜ਼ਿੰਦਗੀ 'ਚ ਪਾਣੀ ਘਟਿਆ ਤਾਂ ਵੇਖਿਆ, ਪਰ ਇੰਨਾ ਘਟਿਆ ਨਹੀਂ ਮੈਂ ਕਦੇ ਵੇਖਿਆ ਸੀ ਜਿੰਨਾ ਹੁਣ ਆ। ਜਾਂ ਤਾਂ ਇਹ ਸੂਏ 'ਚ ਪਾਣੀ ਨਹੀਂ ਆਇਆ, ਲੰਮਾ ਸਮਾਂ ਹੋ ਗਿਆ, ਬਹੁਤ ਸਮਾਂ ਹੋ ਗਿਆ ਨਹੀਂ ਆਇਆ ਪਾਣੀ, ਹੈ ਨਾ? ਤੇ ਉਹ ਪਾਣੀ ਸੂਏ 'ਚ ਇੱਥੋਂ ਵਾਟਰ ਬਾਕਸ ਨੂੰ ਆਉਂਦਾ ਤੇ ਇਹਦੇ 'ਚ ਪੈਂਦਾ, ਤਾਂ ਪਾਣੀ ਸੁੱਕ ਗਿਆ। ਜਾਂ ਇਹਦੀ ਕੋਈ ਮੁਰੰਮਤ ਰਿਪੇਅਰ ਕਰਨੀ ਹੋਣੀ ਐ, ਇਹ ਪਾਣੀ ਤਾਂ ਸੁੱਕ ਗਿਆ। ਤੇ ਇਹ ਛੱਪੜ ਆ ਜਿਹੜਾ ਮੱਛੀਆਂ ਵਾਲਿਆਂ ਕੋਲੇ ਠੇਕੇ ਤੇ ਵੀ ਰਿਹਾ, ਬਹੁਤ ਮੱਛੀ ਸੀ, ਇਹਦਾ ਪੱਤਨ ਐਡਾ ਚੰਗਾ ਹੁੰਦਾ ਸੀਗਾ। ਤੇ ਜਦੋਂ ਅਸੀਂ ਨਹਾਉਂਦੇ ਹੁੰਦੇ ਸੀ ਨਾ, ਤੇ ਚੁੱਭੀ ਮਾਰਨੀ ਐ ਥੱਲੇ ਪੱਤਣ ਤੇ, ਜਾਂ ਆਪਣਾ ਵਿੱਚ ਪਾਣੀ ਦੇ ਵੜਦੇ ਸੀ ਨਾ ਜਦੋਂ, ਤੇ ਪੱਤਣ ਇਹਦਾ ਐਂ ਦੀਂਹਦਾ ਹੁੰਦਾ ਸੀ, ਚਿੱਟਾ ਚਿੱਟਾ ਪੱਤਣ ਹੁੰਦਾ ਸੀ। ਤੇ ਇਹ ਛੱਪੜ 'ਚ ਬਾਈ ਪਾਣੀ ਅਸੀਂ ਇੱਥੋਂ ਨਾ, ਪਾਈਪਾਂ ਉਦੋਂ ਖਾਲੀ ਹੁੰਦੀ ਸੀ ਤੇ ਖਾਲੀ 'ਚੋਂ ਅਸੀਂ ਨਾ ਡਿੱਗੀਆਂ ਨੂੰ ਪਾਣੀ ਰੋਕ ਦਿੰਦੇ ਹੁੰਦੇ ਸੀ ਤੇ ਛੱਪੜ ਨੂੰ ਛੱਡ ਦਿੰਦੇ ਹੁੰਦੇ ਸੀਗੇ। ਤੇ ਉਹ ਜਦੋਂ ਨੂੰ ਇਹਨਾਂ ਨੂੰ ਡਿੱਗੀਆਂ ਵਾਲਿਆਂ ਨੂੰ ਪਤਾ ਲੱਗਦਾ, ਇਹ ਛੱਪੜ 'ਚੋਂ ਬੰਦ ਕਰ ਦਿੰਦੇ ਸੀ ਤੇ ਡਿੱਗੀਆਂ ਨੂੰ ਪਾਣੀ ਚਾਲੂ ਕਰ ਦਿੰਦੇ ਸੀ। ਤੇ ਅਸੀਂ ਫੇਰ ਉੱਥੋਂ ਕਰ ਦਿੰਦੇ ਸੀ ਘਾਲਾ ਮਾਲਾ। ਇੱਕ ਅਸੀਂ ਮੋਰਾ ਜਿਹਾ ਇੱਥੇ ਜੇ ਕਰਕੇ ਰੱਖਿਆ ਸੀ, ਇੱਕ ਇੱਥੇ ਟਿੱਬਾ ਹੋਵੇ ਸਾਹਮਣੇ, ਜਿੱਥੇ ਕਿੱਕਰ ਆ ਉਹ ਟਿੱਬਾ। ਚੱਲਦੇ ਆ ਟਿੱਬੇ ਕੰਨੀ। ਤੇ ਇੱਕ ਮੈਨੂੰ ਅੱਜ ਤਾਈਂ ਇਹ ਨਹੀਂ ਪਤਾ ਲੱਗਿਆ ਵੀ ਇਹ ਛੱਪੜ ਦਾ ਨਾਂ ਜਿਹੜਾ ਭਰਾਈਆਂ ਵਾਲੀ ਆ, ਇਹ ਭਰਾਈਆਂ ਵਾਲੀ ਕਿਉਂ ਆ, ਇਹਨੂੰ ਕਿਉਂ ਭਰਾਈਆਂ ਵਾਲੀ ਕਹਿੰਦੇ ਆ? ਤੇ ਜੇ ਕਿਸੇ ਭਰਾ ਨੂੰ ਜਾਣਕਾਰੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਭਰਾਈਆਂ ਵਾਲੀ ਦਾ ਮਤਲਬ ਕੀ ਕਾਰਨ ਆ। ਕੁਛ ਮੈਨੂੰ ਪਤਾ ਵੀ ਆ ਤੇ ਚਲੋ ਹੋ ਸਕਦਾ ਮੈਨੂੰ ਗਲਤ ਪਤਾ ਹੋਵੇ। ਤੇ ਅਸੀਂ ਬਾਈ ਬਹੁਤ ਨਹਾਤੇ ਆ ਇੱਥੇ ਨਾ, ਕੱਟਿਆਂ ਦੀਆਂ, ਮੱਝਾਂ ਦੀਆਂ ਅਸੀਂ ਪੂਛਾਂ ਫੜ ਲੈਣੀਆਂ ਉਹ ਉੱਧਰੋਂ ਤੇ ਇੱਧਰ ਆ ਜਾਣਾ, ਇੱਥੇ ਬੜਾ ਡੂੰਘਾ ਹੁੰਦਾ ਸੀ। ਅਸਲ 'ਚ ਇਹਦਾ ਪੱਤਣ ਖਰਾਬ ਕਿਵੇਂ ਹੋਇਆ? ਪੱਤਣ ਇਹਦਾ ਖਰਾਬ ਐਂ ਹੋਇਆ ਵੀ ਇਹਦੇ 'ਚੋਂ ਇੱਕ ਪੰਚਾਇਤ ਬਣੀ ਸਾਡੇ ਪਿੰਡ, ਉਹਨਾਂ ਨੇ ਇੱਥੋਂ ਵਿੱਚੋਂ ਕਿਰਾਏ ਲਾ ਲਾ ਕੇ ਤੇ ਉਹ ਸਾਰੇ ਸਿਵਿਆਂ ਦੀ ਮੁਰੰਮਤ ਹੋਈ, ਉੱਧਰ ਸਾਰੇ ਮਿੱਟੀ ਜਿਹੜੀ ਇਹਦੀ ਸ਼ਿਫਟ ਕਰਤੀ। ਜਿਹੜੀ ਉਹ ਉਤਲੀ ਇਹਦੀ ਮਿੱਟੀ ਸੀ, ਉਹ ਸੀਗੀ ਪਾਂਡੋ, ਤੇ ਉਹ ਪਾਂਡੋ ਸਾਰੀ ਪੱਟੀ ਗਈ, ਉੱਧਰਲੇ ਪਾਸੇ ਗਈ। ਤੇ ਉਦੂੰ ਬਾਅਦ ਇਹ ਛੱਪੜ 'ਚ ਹਰੇਵਾਈ ਜੰਮਣ ਲੱਗ ਪਈ। ਪਹਿਲਾਂ ਕਦੇ ਹਰੇਵਾਈ ਨਹੀਂ ਸੀ। ਅਸੀਂ ਵਾਟਰ ਬਾਕਸ ਤੇ ਬਹੁਤ ਮੇਰੇ ਪਿੰਡ ਦੇ ਭੈਣ ਭਰਾ ਸੀ ਸਾਰੇ, ਜਿੰਨੇ ਮੇਰੇ ਹਾਣੀ ਆ, ਉਦੂੰ ਵੱਡੇ ਵੀ ਹੁੰਦੇ ਸੀ, ਤਾਏ ਸੰਮਣ ਵਰਗੇ ਤੇ ਹੋਰ ਵੀ ਕਈ, ਹੈ ਨਾ। ਤੇ ਅਸੀਂ ਇੱਥੇ ਖੁੱਦੋ ਖੁੰਡੀ ਖੇਡੀ ਜਾਣਾ ਤੇ ਜਦੋਂ ਜੀਅ ਕਰਨਾ ਤੇ ਆ ਕੇ ਛੱਪੜ 'ਚ ਅਸੀਂ ਨਹਾਉਣ ਲੱਗ ਪੈਣਾ। ਤੇ ਖੇਡਦੇ ਖੇਡਦੇ ਇੰਨੇ ਮਸਤ ਹੋ ਜਾਂਦੇ ਜਾਂ ਨਹਾਉਂਦੇ ਮਸਤ ਇੰਨੇ ਹੋ ਜਾਂਦੇ ਵੀ ਜਿਹੜੇ ਪਸ਼ੂ ਆ ਉਹ ਇੱਧਰ ਦੀ ਪਾਰ ਸੀਗੇ ਵਾਹਣ ਵਿੱਚ ਦੀ ਲੰਘ ਗਏ। ਕਈ ਵਾਰ ਤਾਂ ਉਹ ਲੰਘ ਜਾਂਦੇ ਪਰਾਂ ਨੂੰ ਮੱਲਣ ਕੰਨੀ ਨੂੰ, ਤੇ ਉੱਧਰੋਂ ਅਸੀਂ ਮੋੜ ਕੇ ਲਿਆਉਣੇ। ਤੇ ਜਾਂ ਹੌਲੀ ਹੌਲੀ ਨਾਲ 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 ਹੋ ਕੇ, ਹੁਣ ਤਾਂ ਚਲੋ ਉਹ ਚਾਰ ਦੀਵਾਰੀਆਂ ਹੋ ਗਈਆਂ, ਤੇ ਇੱਥੋਂ ਨਾਲ ਦੀ ਹੋ ਕੇ ਤੇ ਵਾਹਣੀ ਆ ਉਹ ਉੱਧਰ ਦੀ ਬਿੱਟੇ ਕੇ ਵਾਹਣ ਵਿੱਚ ਦੀ ਹੋ ਕੇ ਤੇ ਉਹ ਕਾਲਜ ਬੰਨੀ ਲੰਘ ਜਾਂਦੇ। ਤੇ ਸਾਨੂੰ ਐਂ ਹੁੰਦਾ ਸੀ ਵੀ ਸਾਡੇ ਪਸ਼ੂ ਜਿਹੜੇ ਉਹ ਛੱਪੜ 'ਚ ਨਹਾਈ ਜਾਂਦੇ ਆ। ਤੇ ਫੇਰ ਉਹ ਪਿੰਡ 'ਚ ਭਾਲ ਕੇ ਲਿਆਉਣੇ ਵੀ ਭੈਣ ਚੋ ਕਿੱਧਰ ਨੂੰ ਗਏ ਪਸ਼ੂ, ਹੈ ਨਾ। ਉਹ ਜਿੱਧਰ ਨੂੰ ਸੂਰ ਵਾਂਗੂ ਇੱਕ ਤੁਰ ਪੈਂਦੀਆਂ ਸੀ, ਮਗਰੇ ਤੁਰੀਆਂ ਜਾਂਦੀਆਂ ਸੀ ਅੱਗੜ ਪਿੱਛੜ। ਤੇ ਆਹ ਟਿੱਬਾ, ਇਹ ਟਿੱਬਾ ਓਡੇ ਦਾ ਓਡਾ ਹੀ ਆ। ਇਹ ਟਿੱਬਿਆਂ ਤੋਂ ਥਰਮਲ ਦੀਂਹਦੇ ਰਹੇ ਆ ਕਿਸੇ ਸਮੇਂ 'ਚ। ਬਠਿੰਡੇ ਵਾਲੇ ਜਿਹੜੇ ਥਰਮਲ ਆ ਨਾ, ਮੀਂਹ ਮੂੰਹ ਪੈਂਦਾ ਸੀ ਤੇ ਉਹ ਥਰਮਲ ਬਾਈ ਦਿਸਦੇ ਸੀ। ਇੱਕ ਉਹ ਸਾਹਮਣੇ ਪਿੱਪਲ ਆ ਵੇ, ਇਹ ਪਿੱਪਲ ਥੱਲੇ ਸਾਧ ਰਹਿੰਦਾ ਰਿਹਾ, ਸਾਧ ਦੀ ਕੁਟੀਆ ਹੁੰਦੀ ਸੀ। ਤੇ ਉਹ ਸਾਧ ਨਾਲ ਵੀ ਬਹੁਤ ਭਰਾਵਾਂ ਦੇ ਕਿੱਸੇ ਜੁੜੇ ਹੋਏ ਨੇ, ਉਹਨਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੇ। ਤੇ ਇੱਕ ਸਾਧ ਕੋਲੇ ਕੁੱਤੀ ਵੀ ਹੁੰਦੀ ਸੀ ਤੇ ਉਹ ਬਹੁਤ ਬੰਦੇ ਸਾਧ ਕੋਲੇ ਆਉਂਦੇ ਵੀ ਸੀਗੇ ਕਈ ਕਾਰਨਾਂ ਕਰਕੇ। ਸਾਧ ਬੰਦਾ ਬਹੁਤ ਚੰਗਾ ਸੀ ਤੇ ਉਹਦੇ ਇੱਕ ਕੁੱਤੀ ਰੱਖੀ ਹੁੰਦੀ ਸੀ ਵਿਚਾਰੇ ਦੇ ਚਿੱਟੇ ਜਿਹੇ ਰੰਗ ਦੀ। ਹਾਂਜੀ। ਇਹ ਭਰਾਵਾ ਸਾਡਾ ਇੱਥੋਂ ਨਾ, ਹੁਣ ਤਾਂ ਪਾਈਪਾਂ ਪੈ ਗਈਆਂ, ਉਦੋਂ ਖਾਲੀ ਹੁੰਦੀ ਸੀ ਤੇ ਇੱਥੋਂ ਅਸੀਂ ਭੰਨੀ ਹੁੰਦੀ ਸੀ ਤੇ ਇੱਥੋਂ ਦੀ ਪਾਣੀ ਐਂ ਜਾਂਦਾ ਹੁੰਦਾ ਸੀ। ਤੇ ਇੱਥੇ ਗੱਟਾ ਰੱਖਿਆ ਹੁੰਦਾ ਸੀ, ਆਹ ਪਿਆ। ਸ਼ਾਇਦ ਇਹ ਉਦੋਂ ਬਾਅਦ ਦਾ ਗੱਟਾ ਹੋਵੇ ਜਾਂ ਗਲ ਗੁਲ ਗਏ ਹੋਣੇ ਆ। ਉਹ ਗੱਟਾ ਇੱਥੇ ਲਾ ਦਿੱਤਾ ਜਾਂਦਾ ਸੀ, ਪਾਣੀ ਸਿੱਧਾ ਜਾ ਵੜਦਾ ਸੀ। ਅਸੀਂ ਉਹ ਗੱਟਾ ਕੱਢਦੇ ਸੀ ਤੇ ਇੱਧਰ ਲਾਉਂਦੇ। ਇੱਕ ਗੱਟਾ ਹੋਵੇ ਪਿਆ ਹਜੇ ਵੀ, ਮਤਲਬ ਉਦੋਂ ਬਾਅਦ ਵੀ ਕੰਮ ਚੱਲਦਾ ਰਿਹਾ ਇੱਥੇ। ਤੇ ਫਿਰ ਛੱਪੜ ਨੂੰ ਪਾਣੀ ਕਿੱਥੋਂ ਦੀ ਪੈਂਦਾ ਯਾਰ? ਪਾਣੀ ਨੂੰ ਤਾਂ ਕਿਤੇ ਥਾਂ ਹੀ ਨਹੀਂ ਗਾ, ਛੱਪੜ ਨੇ ਤਾਂ ਸੁੱਕਣਾ ਹੀ ਆ ਯਾਰ। ਕਮਾਲ ਹੀ ਹੋਈ ਖੜ੍ਹੀ ਆ। ਤੇ ਇੱਥੇ ਬਾਈ ਸਾਡੇ ਪਿੰਡ ਦਾ ਪੁਰਾਣੇ ਸਮੇਂ ਦਾ ਬਹੁਤ ਇਤਿਹਾਸ ਲੁਕਿਆ, ਜਿਹੜਾ ਆਪਾਂ ਕੋਸ਼ਿਸ਼ ਕਰਾਂਗੇ ਵੀ ਹੌਲੀ ਹੌਲੀ ਸਾਰਾ ਆਪਾਂ ਮਤਲਬ ਆਪਣੇ ਇਸ ਜਿਹੜਾ ਇੰਟਰਨੈਟ ਦਾ ਜ਼ਮਾਨਾ, ਇਹਦੇ ਤੇ ਆਪਾਂ ਸਾਰਾ ਵੀ ਉਹਨੂੰ ਆਪਾਂ ਡਿਟੇਲ 'ਚ ਜਿੱਥੋਂ ਤੱਕ ਆਪਾਂ ਨੂੰ ਜਾਣਕਾਰੀ ਹੈਗੀ ਆ ਜਾਂ ਲੱਭਾਂਗੇ, ਆਪਾਂ ਕੋਸ਼ਿਸ਼ ਕਰਾਂਗੇ। ਸਾਡੇ ਇੱਥੇ ਹੈਗਾ, ਉੱਥੇ ਇੱਕ ਪਿੰਡ ਥੇਹ ਵੀ ਹੋਇਆ, ਉਹ ਵੀ ਥਾਂ ਹੈਗੀ ਹੈ ਜਿੱਥੇ ਉਹ ਪਿੰਡ ਥੇਹ ਹੋਇਆ। ਉਹ ਪਿੰਡ ਨੂੰ ਵੀ ਲੱਭਾਂ, ਕੋਸ਼ਿਸ਼ ਕਰਾਂਗੇ ਆਪਾਂ ਕਿਹੜਾ ਪਿੰਡ ਸੀ, ਕਿਵੇਂ ਥੇਹ ਹੋਇਆ, ਕੀ ਕਾਰਨ ਹੋਇਆ ਤੇ ਬੜਾ ਕੁਛ ਆ, ਹੈ ਨਾ। ਤੇ ਉਹ ਕਿੰਦੀ ਬਰਾੜ ਫਿਰਦਾ, ਉਹਨੂੰ ਸੰਖ ਲੱਭੇ ਆ ਤੇ ਉਹ ਸੰਖ ਉਵੇਂ ਦੇ ਉਵੇਂ ਆ, ਲਾਲ ਤੇ ਹੋਰ ਤਿੰਨਾਂ ਚਾਰਾਂ ਕਲਰਾਂ ਦੇ ਹੈਗੇ ਆ ਉਹ। ਤੇ ਇਹ ਆ ਗਿਆ ਆਪਣਾ ਜੀ ਉਹ ਟਿੱਬਾ, ਤੇ ਇਹ ਟਿੱਬੇ ਤੋਂ ਦਿਖਦਾ ਰਿਹਾ ਬਾਈ ਜੀ। ਉਹ ਤੇਰਾ ਰੱਬ ਤੇਰਾ ਭਲਾ ਕਰੇ। ਇਹਦੀ ਥੋੜ੍ਹੀ ਜਿਹੀ ਟਿੱਬੇ ਦੀ ਰਿਪੇਅਰ ਕਰਨ ਵਾਲੀ ਆ। ਇਹ ਟਿੱਬਾ ਇੰਨਾ ਨਿੱਕਾ ਨੀ ਗਾ, ਟਿੱਬਾ ਖਾਸਾ ਵੱਡਾ। ਤੇ ਕਈ ਵਾਰ ਮੌਸਮ ਸਾਫ਼ ਹੋ ਜਾਂਦਾ ਨਾ, ਤੇ ਇੱਥੋਂ ਭਾਈ ਥਰਮਲ ਦਿਖਦੇ ਰਹੇ ਆ। ਇਹ ਕੋਈ ਝੂਠ ਨਹੀਂ ਗੱਲ, ਜਿਹੜੇ ਬੰਦਿਆਂ ਨੇ ਵੇਖਿਆ, ਉਹ ਬੰਦੇ ਜਿਹੜੇ ਪੁਰਾਣੇ ਸਮੇਂ ਦੇ ਆ, ਮੇਰੇ ਹਾਣ ਉਮਰ ਦੇ ਆ, 80, 82, 75 ਵਾਲੇ, 70 ਵਾਲੇ, ਉਹਨਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰੋ ਆਪਦੇ ਚਾਚੇ ਤਾਇਆਂ ਨੂੰ। ਉਹ ਫਿਰ ਤੁਹਾਨੂੰ ਦੱਸਣਗੇ ਵੀ ਕੀ ਕੁਛ ਸੀ ਤੇ ਕੀ ਕੁਛ ਨਹੀਂ, ਵੀ ਜਾਂ ਜਿਹੜੀ ਪਿੰਦਾ ਗੱਲ ਕਹੀ ਜਾਂਦਾ ਇਹ ਸੱਚ ਆ ਜਾਂ ਝੂਠ ਆ। ਇਹ ਕਿੱਕਰ ਵੀ ਬਾਈ ਉਦੋਂ ਦੀ ਆ, ਮੇਰੇ ਹਿਸਾਬ ਨਾਲ ਕਿੱਕਰ 100 ਸਾਲ ਪੁਰਾਣੀ ਹੋਊਗੀ, 40-45 ਸਾਲ ਤਾਂ ਇਹਨੂੰ, 40, 35, 40, 50-60 ਸਾਲਾਂ ਦੀ ਹੋਊਗੀ ਇਹ। ਇਹ ਟਿੱਬਾ ਆਊਗਾ ਉਦੋਂ ਲਾਇਆ ਹੋਊਗਾ ਜਾਂ ਤਾਂ ਛੱਪੜ ਬਣਾਇਆ ਹੋਊਗਾ, ਪਰ ਖੁਰਿਆ ਨਹੀਂ ਇਹ। ਇਹ ਟਿੱਬਾ ਉੱਡੇ ਦਾ ਉੱਡਾ ਹੀ ਆ ਬਾਬੇ, ਸਹੀ ਆ। ਇਹ ਟਿੱਬੇ ਤੇ ਸੱਪ ਸੀਨਾਂ ਵੀ ਸੀਗੀਆਂ। ਅਕਸਰ ਹੀ ਇੱਧਰੋਂ ਨਹਾਉਣਾ, ਪਾਣੀ ਦਾ ਉਹ ਕਰ ਲੈਣਾ ਤੇ ਇੱਥੋਂ ਤਿਲਕ ਕੇ ਵੀ ਜਾਂਦੇ ਰਹੇ ਆ। ਬੜਾ ਕੁਛ ਕੀਤਾ ਹਨਾ। ਤੇ ਪੂਛਾਂ ਫੜ ਫੜ ਨਹਾਤੇ ਆ ਬਾਈ ਆਹ ਛੱਪੜ 'ਚ। ਤੇ ਅੱਜ ਮੈਂ ਇਹਦਾ ਵੇਹਣਾ ਜੇ ਪਾਣੀ ਪੈਣ ਦਾ ਕੋਈ ਜੁਗਾੜ ਹੈ ਨੀ ਗਾ, ਤੇ ਬਾਈ ਮੈਂ ਜੁਗਾੜ ਪਾਣੀ ਦਾ ਕਰੂੰਗਾ ਜ਼ਰੂਰ, ਭਲਾ ਮੈਨੂੰ ਕਿਸੇ ਨਾਲ ਲੜਨਾ ਪੈ ਜੇ। ਇਹ ਮੈਨੂੰ ਤੁਸੀਂ ਸਾਥ ਦਿਓ ਜੇ ਸਾਰੇ, ਤੇ ਛੱਪੜ ਆਪਾਂ ਸੁੱਕਣ ਨਹੀਂ ਦੇਣਾ। ਤੇ ਆ ਜਾਓ, ਤੁਹਾਨੂੰ ਹੁਣ ਮੈਂ ਸੰਖ ਵਿਖਾਉਣਾ, ਜਿਹੜੇ ਸੰਖ ਥਿਆਏ ਆ ਸਾਨੂੰ। ਉਹ ਤੇਰਾ ਭਲਾ ਜੇ, ਟਿੱਬਾ ਨਾ ਇਹ ਵਾਹਵਾ ਉੱਚਾ, ਉਤਰਨਾ ਹੀ ਬੜਾ ਔਖਾ ਏ। ਰਾਹ ਰੂਹ ਹੈ ਨਹੀਂ ਨਾ ਹੁਣ ਇੱਥੇ ਕਿਸੇ ਹਿਸਾਬ ਦਾ। ਤੇ ਆਹ ਨਾਲ ਜੱਗੇ ਚੀਮੇ ਦੀ ਪੈਲੀ, ਅੱਗੇ ਇਹਦਾ ਬਹੁਤ ਉਜਾੜਾ ਹੁੰਦਾ ਸੀਗਾ। ਪਾਣੀ ਇੱਥੋਂ ਨਿਕਲਣਾ ਤਾਂ ਵੀ ਉਹਦੇ ਜਾਣਾ ਕਰਨਾ। ਤੇ ਹੁਣ ਆਹ ਪਾਈਪਾਂ ਪੈ ਗਈਆਂ, ਬਹੁਤ ਸੁਧਾਰ ਆ ਇਹਨਾਂ ਦਾ, ਬਚਤ ਹੋ ਗਿਆ। ਪਾਰਸੀ ਚਾਚੇ ਕਾ ਵੀ ਬਹੁਤ ਨੁਕਸਾਨ ਹੁੰਦਾ ਰਿਹਾ, ਇਹ ਅਸੀਂ ਆਪਦੇ ਅੱਖੀਂ ਵੇਖਿਆ। ਕੁਛ ਮਾੜਾ ਮੋਟਾ ਕੋਈ ਤੇਰੇ ਹਿਸਾਬ ਨਾਲ ਹੋਵੇ। ਉੱਥੇ ਇੱਕ ਸਾਧ ਰਹਿੰਦਾ ਹੁੰਦਾ ਸੀ ਪਿੱਪਲ ਥੱਲੇ, ਵੇਖਿਆ ਸੀ ਤੂੰ? ਤੂੰ ਨਹੀਂ ਵੇਖਿਆ ਕਿਉਂਕਿ ਆਹ ਵੇ, ਆਹ ਸੰਖ ਨਾ ਸਾਰੇ ਪੁਰਾਣੇ ਅਜੋਕੇ ਸਮੇਂ ਦੇ ਆ।
ਆਹ ਸੰਖ ਪੂਰ ਸਾਧ ਦੇ ਆ।
ਇਹ ਏਡੇ ਏਡੇ ਸੰਖ ਬਣਨ ਤੇ ਵੀ ਮਿਲੀਅਨ ਸਾਲ ਲੱਗ ਜਾਂਦੇ ਆ। ਤੇ ਇਹ ਸਮੁੰਦਰਾਂ ਚੋਂ ਨਹੀਂ ਆਉਂਦੇ, ਇਹ ਸਿੱਪੀਆਂ ਨਹੀਂ ਬਾਈ, ਇਹ ਵਾਕਈ ਉਹ ਸੰਖ ਆ, ਇਹ ਵੱਜਦੇ ਵੀ ਹੁੰਦੇ ਆ, ਪਰ ਵੱਜਦੇ ਇਹ ਛੋਟੇ ਤਰੀਕੇ ਨਾਲ ਹੁੰਦੇ ਆ। ਥੋੜ੍ਹਾ ਜਿਹਾ ਆਪਦਾ ਇਹਨਾਂ ਦਾ ਹੁੰਦਾ ਹਿਸਾਬ ਕਿਤਾਬ।
ਜਿਹੜਾ ਸ਼ੇਅਰ ਕਰੂਗਾ ਕਿ ਸ਼ੰਖ ਕਪੂਰ ਮਿਲੂਗਾ ਉਹਨੂੰ।
ਹਾਂ, ਜਿਹੜਾ ਸ਼ੇਅਰ ਕਰੂਗਾ ਉਹਨਾਂ ਦੇ ਘਰੇ ਬਾਈ ਇੱਕ ਇੱਕ ਸੰਖ ਪਹੁੰਚਾ ਦਿਆਂਗੇ, ਆਪੇ ਪਹੁੰਚਦਾ ਹੋ ਜਾਊਗਾ। ਤੇ ਮਹਾਰਾਜ ਉਹਦੀ ਨਾ ਹਰ ਮੁਰਾਦ ਪੂਰੀ ਕਰੂਗਾ ਜਿਹੜਾ ਸ਼ੇਅਰ ਕਰੂਗਾ।
ਆਪਾਂ ਪੰਚਾਇਤ ਨੂੰ ਵੀ ਬੇਨਤੀ ਕਰਦੇ ਆਂ, ਕਹਿੰਦੇ ਕੰਧਾਂ ਕੁੰਧਾਂ ਕੱਢਣੀਆਂ, ਚਾਰ ਦੀਵਾਰੀ ਕਰਨੀ ਹੈ, ਜੀ ਸਦਕੇ ਕਰੋ ਬਾਈ, ਤੇ ਪਰ ਟਿੱਬਾ ਨਾ ਢਾਇਓ। ਹਰੇਕ ਬੰਦੇ ਦੀਆਂ ਨਾ, ਬਹੁਤ ਬੰਦੇ ਦੀਆਂ ਯਾਦਾਂ ਜੁੜੀਆਂ ਹੁੰਦੀਆਂ, ਕੋਈ ਚੀਜ਼ ਪਿੰਡ 'ਚ ਬਣੀ ਆ ਤੇ ਉਹਨੂੰ ਬਣੀ ਰਹਿਣ ਦਿਓ। ਇਹਨੂੰ ਅੱਜ ਨੂੰ ਟਿੱਬੇ ਨੂੰ ਵੀ 100 ਸਾਲ ਤੋਂ ਉੱਤੇ ਹੋ ਗਿਆ ਨਾ, ਤੇ ਪੰਗਾ ਨਾ ਲਿਓ ਜੇ ਛੇੜਨ ਛੂੜਨ ਦਾ। ਤੇ ਇਹਦੇ 'ਚ ਕਹਿੰਦੇ ਕੋਈ ਵੱਡਾ ਫਣੀਅਰ ਬਾਬਾ ਵੀ ਰਹਿੰਦਾ, ਤੇ ਆਪਦਾ ਬਚ ਕੇ ਬਾਈ, ਮੁੜ ਕੇ ਨਾ ਕੋਈ ਪਿੰਦੇ ਨੇ ਦੱਸਿਆ ਨਹੀਂ ਸੀ। ਸਾਵਧਾਨੀ ਨਾਲ ਚੱਲੀਦਾ ਹੁੰਦਾ। ਘੱਟੋ ਘੱਟ ਆਹ ਪਿੱਪਲ ਵੀ 100 ਸਾਲ ਪੁਰਾਣਾ ਹੋਣਾ। ਅੱਧੇ ਪਿੰਡ ਨੇ ਇਹ ਪਿੱਪਲ ਤੇ ਕਲਕਾਲਾ ਲੱਕੜ ਤੇ ਇੱਕ ਉਹ ਹੁੰਦਾ ਬਾਂਦਰ ਕਿੱਲਾ ਖੇਡਿਆ ਹੋਊਗਾ, ਤੇ ਇਹਦੇ ਤੇ ਤਾਂਹ ਚੜ੍ਹ ਜਾਂਦੇ ਸੀ, ਹੋ ਉੱਥੇ ਉੱਤੋਂ ਛਾਲਾਂ ਮਾਰ ਦਿੰਦੇ ਸੀ ਇਹਦੇ ਵਿੱਚ ਛੱਪੜ ਦੇ। ਉਹ ਵੀ ਦਿਨ ਸੀ ਯਾਰ, ਕਿਆ ਨਜ਼ਾਰੇ ਸੀ। ਤੇ ਇੱਥੇ ਇੱਕ ਸਾਧ ਰਹਿੰਦਾ ਹੁੰਦਾ ਸੀ, ਉਹ ਪਿੰਡ ਚੋਂ ਆਪਦਾ ਗਜਾ ਪਾਣੀ ਕਰਕੇ ਤੇ ਰੋਟੀ ਪਾਣੀ ਆਪਦਾ ਬਣਾਉਂਦਾ ਸੀ। ਲੋਕ ਉਹਦਾ ਵਧੀਆ, ਬਹੁਤ ਚੰਗਾ ਸਾਧ ਸੀਗਾ ਜਿਹੜਾ ਇਹਦੇ ਥੱਲੇ ਰਹਿੰਦਾ ਹੁੰਦਾ ਸੀ। ਹੁਣ ਤਾਂ ਵਿਚਾਰੇ ਦਾ ਚਲੋ ਫੇਰ ਵੀ ਓਨਾ ਹਜੇ ਪੰਚਾਇਤ ਨੇ ਕੀਤਾ ਹੋਇਆ ਜਿੰਨਾ ਕੁ ਇਹਦਾ ਸਿਸਟਮ, ਓਨਾ ਨਹੀਂ ਵਿਗੜਿਆ ਤੇ ਸਹੀ ਸਲਾਮਤ ਆ। ਤੇ ਆਹ ਲੈਂਟਰ ਲੂੰਟਰ ਤਾਂ ਉਦੋਂ ਦੇ ਹੀ ਲੱਗੇ ਹੋਏ ਆ ਪਹਿਲਾਂ ਦੇ। ਠੀਕ ਹੈ ਜੀ, ਆਹ ਵੇਖ ਲਓ ਭਰਾਈਆਂ ਵਾਲਾ ਛੱਪੜ। ਸੁਕਾਇਆ ਇਹਨੂੰ ਤਾਂ ਗਿਆ, ਇਹਦੀ ਰਿਪੇਅਰ ਰਿਪੂਰ ਕਰਨੀ ਆ ਤਾਂ ਜੋ ਇਹ ਹੋਰ ਸੋਹਣਾ ਬਣ ਜੇ। ਕਈ ਬੰਦਿਆਂ ਨੇ ਵੀਡੀਓ ਪਾਈਆਂ ਸੀ ਵੀ ਉਹ ਬੰਦੇ ਨੂੰ ਮੈਂ ਮੰਨ ਜੂਗਾ ਜਿਹੜਾ ਆਪਦੇ ਪਿੰਡ ਦੇ ਛੱਪੜ 'ਚੋਂ ਪਾਣੀ ਪੀ ਜੂਗਾ। ਤੇ ਮੈਂ ਬਈ ਹਜੇ ਵੀ ਇਹ ਛੱਪੜ 'ਚੋਂ ਪਾਣੀ ਪੀ ਜੂਗਾ। ਉਹ ਬੰਦੇ ਨੂੰ ਨਾ ਵੀਡੀਓ ਜ਼ਰੂਰ ਸ਼ੇਅਰ ਕਰੋ। ਜੇ ਤੁਸੀਂ ਵੀਡੀਓ ਸਾਰੀ ਵੇਖੋ ਨਾ ਤੇ ਤੁਹਾਨੂੰ ਬਹੁਤ ਕੁਝ ਮਿਲੂਗਾ। ਮੈਂ ਛੱਪੜ 'ਚੋਂ ਪਾਣੀ ਪੀਣਾ ਤੇ ਉਹਨੂੰ ਸੱਦੋ ਬੰਦੇ ਨੂੰ। ਕੀ ਆਂਹਦਾ ਸੀ, ਮੈਂ ਕੀ ਕਰ ਦੂੰਗਾ, ਪਤਾ ਨਹੀਂ ਆਂਹਦਾ ਸੀ ਮੈਂ ਕੀ ਪਿੰਡ ਛੱਡ ਦੂੰਗਾ ਕਿ ਕੀ ਕਰ ਦੂੰਗਾ, ਉਹਨੂੰ ਕਹ ਛੱਡ ਪਿੰਡ। ਐਡੀ ਨਹੀਂ ਗੱਲ। ਸਾਡੇ ਪਿੰਡ ਦੀਆਂ ਪੰਚਾਇਤ ਜਾਂ ਸਾਡੇ ਪਿੰਡ ਦੇ ਜਿਹੜੇ ਲੀਡਰ ਆ ਜਾਂ ਮੋਹਤਬਰ ਆ, ਠੀਕ ਆ, ਚੰਗਾ ਮੰਦਾ ਲੋਕ ਬੋਲ ਜਾਂਦੇ ਆ ਔਖੇ ਸੌਖੇ, ਪਰ ਉਹ ਐਡੀਆਂ ਮਾੜੀਆਂ ਨਹੀਂ, ਬਹੁਤ ਚੰਗੇ ਆ।